ਸੋ ਸ਼ੰਭੂ ਬਾਰਡਰ ਦੇ ਉੱਤੇ ਅਸੀਂ ਮੌਜੂਦ ਹਾਂ, ਜਿੱਥੇ ਕਿਸਾਨੀ ਅੰਦੋਲਨ 2 ਦੀ ਸ਼ੁਰੂਆਤ 13 ਫਰਵਰੀ ਨੂੰ ਹੋਈ ਸੀ, ਜੋ ਕਿ ਹਜੇ ਤੱਕ ਜਾਰੀ ਹੈ ਤੇ ਕਿਸਾਨ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਆਪਣੇ ਹੱਕ ਲੈਣ ਦੇ ਲਈ ਡਟੇ ਹੋਏ ਨੇ ਤੇ 29 ਤਰੀਕ ਨੂੰ ਇੱਕ ਵੱਡਾ ਫੈਸਲਾ ਜਿਹੜਾ ਕਿਸਾਨ ਆਗੂ ਦਿੱਲੀ ਕੂਚ ਕਰਨ ਦਾ ਲੈ ਸਕਦੇ ਨੇ। ਲੇਕਿਨ ਉਸ ਤੋਂ ਪਹਿਲਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਨੇ ਜਿਹੜੇ ਉਰੇ ਮੌਜੂਦ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜਾ ਪਿਛਲਾ ਅੰਦੋਲਨ ਹੋਇਆ ਸੀ, ਕਾਲੇ ਕਾਨੂੰਨ ਸੀ ਜਿਹੜੇ, ਉਸ ਨੂੰ ਰੱਦ ਕਰਾਉਣ ਦੇ ਲਈ ਦਿੱਲੀ ਕੂਚ ਕਿਸਾਨਾਂ ਵੱਲੋਂ ਕੀਤਾ ਗਿਆ ਸੀ ਤੇ ਉਸ ਦੌਰਾਨ ਵੀ ਇਸੇ ਬੈਰੀਅਰ ਦੇ ਉੱਤੇ, ਇਸੇ ਬਾਰਡਰ ਦੇ ਉੱਤੇ ਜਾਂ ਅੱਗੇ ਜਿੰਨੇ ਵੀ ਹੋਰ ਸ਼ਹਿਰ ਨੇ, ਕੁਰੂਕਸ਼ੇਤਰ, ਪਾਣੀਪਤ ਜਾਂ ਅੰਬਾਲਾ ਜਾਂ ਕਰਨਾਲ, ਉੱਥੇ ਵੀ ਪੁਲਿਸ ਵੱਲੋਂ ਇਹਨਾਂ ਨੂੰ ਰੋਕਿਆ ਗਿਆ ਸੀ। ਪਰੰਤੂ ਨੌਜਵਾਨ ਦਾ ਇੱਕ ਨੌਜਵਾਨ ਜੱਸ ਹੁੰਦਲ ਜਿਸ ਦਾ ਨਾਮ ਹੈ, ਉਸਨੇ ਆਪਣੇ ਟਰੈਕਟਰ ਦੇ ਉੱਤੇ ਪਹਿਲਾਂ ਬੈਰੀਕੇਡ ਤੋੜਿਆ ਤੇ ਜਿਹੜੇ ਵੀ ਫੁੱਟਪਾਥ ਸੀ ਉਹਨਾਂ ਦੇ ਉੱਤੋਂ ਦੀ ਹੁੰਦਾ ਹੋਇਆ ਇਹ ਨੌਜਵਾਨ ਜਿਹੜਾ ਇਹਦਾ ਕਾਫਲਾ ਸੀ ਇਸ ਨੂੰ ਲੈ ਕੇ ਅੱਗੇ ਵੱਧ ਗਿਆ ਤੇ ਇਸ ਦੇ ਪਿੱਛੇ ਬੇਸ਼ੱਕ ਪੁਲਿਸ ਲੱਗੀ ਹੋਈ ਸੀ, ਪਰੰਤੂ ਇਸਨੇ ਪਰਵਾਹ ਨਹੀਂ ਕੀਤੀ ਤੇ ਸਭ ਤੋਂ ਪਹਿਲਾਂ ਆਪਣਾ ਟਰੈਕਟਰ ਅੱਗੇ ਲਾਇਆ। ਤੇ ਇਹੀ ਨੌਜਵਾਨ ਹੁਣ ਕਿਸਾਨੀ ਅੰਦੋਲਨ 2 ਦੇ ਵਿੱਚ ਵੀ ਮੌਜੂਦ ਹੈ, ਪਹੁੰਚਿਆ ਤੇ ਹਰਿਆਣੇ ਤੋਂ ਇਹ ਨੌਜਵਾਨ ਹੈ ਜਿਹੜਾ ਕਿ ਸ਼ੰਭੂ ਬਾਰਡਰ ਦੇ ਉੱਤੇ ਡਟਿਆ ਹੋਇਆ ਤੇ ਉਡੀਕ ਕਰ ਰਿਹਾ ਕਿ ਕਦੋਂ ਉਸ ਨੂੰ ਨਿਰਦੇਸ਼ ਆਉਂਦੇ ਨੇ ਤੇ ਕਦੋਂ ਉਹ ਇੱਕ ਵਾਰ ਫਿਰ ਤੋਂ ਆਪਣੇ ਟਰੈਕਟਰ ਦੇ ਨਾਲ ਉਹੀ ਬੈਰੀਕੇਡ ਤੋੜਦਾ ਦਿਖਾਈ ਦਊਗਾ। ਨੌਜਵਾਨ ਜੱਸ ਹੁੰਦਲ ਸਾਡੇ ਨਾਲ ਮੌਜੂਦ ਆ। ਜੱਸ, ਕੀ ਕਹਿਣਾ ਚਾਹੋਗੇ? ਅੰਦੋਲਨ 2 ਦੀ ਸ਼ੁਰੂਆਤ ਹੋਈ ਹੈ ਤੇ ਪਹਿਲਾਂ ਅੰਦੋਲਨ ਤੇ ਇਸ ਅੰਦੋਲਨ ਦੇ ਵਿੱਚ ਕੀ ਫਰਕ ਹੈ? ਤੇ ਸਭ ਤੋਂ ਪਹਿਲਾਂ ਆਪਣੀ ਯੂਨੀਅਨ ਦਾ ਤੇ ਆਪਣਾ ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸ ਹੁੰਦਲ ਹੈ ਜੀ ਤੇ ਮੇਰੀ ਯੂਨੀਅਨ BKU ਸ਼ਹੀਦ ਭਗਤ ਸਿੰਘ ਕਿਸਾਨ ਯੂਨੀਅਨ ਅੰਬਾਲਾ ਆ, ਪਿੰਡ ਬੜੋਲਾ ਆ, ਅੰਬਾਲਾ ਜ਼ਿਲ੍ਹਾ ਆ, ਹਰਿਆਣੇ ਤੋਂ ਆ ਜੀ।
ਠੀਕ ਹੈ ਜੱਸ, ਪਹਿਲਾਂ ਅੰਦੋਲਨ ਜਿਹੜਾ ਹੋਇਆ ਸੀ ਉਸ ਦੇ ਵਿੱਚ ਇੱਕ ਟਰੈਕਟਰ ਦੀ ਵੀਡੀਓ ਬਹੁਤ ਵਾਇਰਲ ਹੋਈ ਸੀ, ਜਿਹੜੀ ਕਿ ਅੱਜ ਤੱਕ ਵੀ ਮੋਬਾਈਲਾਂ ਦੇ ਵਿੱਚ ਸਾਹਮਣੇ ਆ ਜਾਂਦੀ ਹੈ। ਜਦੋਂ ਆਪਾਂ ਮੋਬਾਈਲ ਖੋਲ੍ਹਦੇ ਹਾਂ ਤਾਂ ਇੱਕ ਵੀਡੀਓ ਜ਼ਰੂਰ ਸਾਹਮਣੇ ਆਉਂਦੀ ਹੈ ਜਿਸ ਦੇ ਵਿੱਚ ਇੱਕ ਨੌਜਵਾਨ ਟਰੈਕਟਰ ਦੇ ਉੱਤੇ ਬੈਠਾ ਤੇ ਉਹ ਫੁੱਟਪਾਥਾਂ ਦੇ ਉੱਤੋਂ ਦੀ ਟਰੈਕਟਰ ਲੰਘਾ ਰਿਹਾ, ਜਦੋਂ ਕਿ ਪਹਿਲਾਂ ਪੁਲਿਸ ਉਸ ਨੂੰ ਰੋਕ ਰਹੀ ਸੀ, ਪਰ ਪਰਵਾਹ ਨਹੀਂ ਕੀਤੀ, ਦਿੱਲੀ ਵੱਧ ਗਿਆ। ਕੀ ਉਦੋਂ ਦਾ ਮਾਹੌਲ ਸੀ, ਕਿਵੇਂ ਤੁਸੀਂ ਉਹ ਬੈਰੀਕੇਡ ਤੋੜੇ?
ਉਹ ਵੀਡੀਓ ਤਾਂ ਹੁਣ ਦੀ ਆ ਜੀ, 2 ਸਤੰਬਰ ਦੇ ਮਹੀਨੇ ਦੀ ਆ, 12ਵੇਂ ਮਹੀਨੇ ਦੀ। ਅਸੀਂ ਚੰਡੀਗੜ੍ਹ ਜਾ ਰਹੇ ਸੀ, ਜਿਹੜੀ ਬਾੜ੍ਹ ਆਈ ਸੀ ਉਹਦੇ ਫਸਲਾਂ ਖਰਾਬ ਹੋ ਸੀ, ਉਹਦੇ ਮੁਆਵਜ਼ੇ ਲਈ ਜਾ ਰਹੇ ਸੀ। ਤਾਂ ਆਗੂਆਂ ਤਾਂ ਅਰੈਸਟ ਕਰ ਲਿਆ ਸੀ ਸਰਕਾਰ ਨੇ, ਵੀ ਮੀਟਿੰਗ ਬੁਲਾ ਕੇ ਵੀ ਮੀਟਿੰਗ ਹੈ, ਤਾਂ ਉਹਨਾਂ ਨੂੰ ਅਰੈਸਟ ਕਰ ਲਿਆ ਸੀ। ਤਾਂ ਅਸੀਂ ਰਹਿ ਗਏ ਸੀ ਬਸ ਥੋੜ੍ਹੇ ਬਹੁਤੇ ਮੁੰਡੇ, 4-5 ਟਰੈਕਟਰ ਸੀ। ਤਾਂ ਫਿਰ ਪੁਲਿਸ ਨੇ ਡੰਡੇ ਮਾਰੇ, ਅਸੀਂ ਮਟੇੜੀ ਖੜ੍ਹੇ ਸੀ ਰੋਡ 'ਤੇ ਉੱਤੇ, ਤਾਂ ਪੁਲਿਸ ਨੇ ਆ ਕੇ ਡੰਡੇ ਮਾਰੇ, ਤਾਂ ਅਸੀਂ ਅੱਗੇ ਨੂੰ ਚੱਲ ਪਏ ਥੋੜ੍ਹਾ, ਫਿਰ ਆ ਕੇ ਪੁਲਿਸ ਨੇ ਡੰਡੇ ਮਾਰੇ, ਤਾਂ ਫਿਰ ਅਸੀਂ ਟਰੈਕਟਰ ਭਜਾ ਲਿਆ ਬਸ। ਫਿਰ ਲਾਗ ਲੱਗਣ ਨਹੀਂ ਦਿੱਤੀ, ਨਾ ਪੁਲਿਸ ਦੀ ਬੱਸ, ਨਾ ਗੱਡੀਆਂ ਗੁੱਡੀਆਂ, ਕੋਈ ਨਹੀਂ ਲਾਗ ਲੱਗਣ ਦਿੱਤੀ ਸੀ। ਤਾਂ ਜਿਹੜਾ ਆਪਣਾ ਕਿਸਾਨੀ ਅੰਦੋਲਨ ਸੀ ਪਿਛਲਾ 2020 ਦਾ, ਉਹ 'ਚ ਅਸੀਂ ਮੋੜੇ ਤੋਂ ਤੋੜਿਆ ਸੀ ਪਹਿਲਾ ਬੈਰੀਗੇਡ ਜੀ। ਉਹ ਤੋਂ ਬਾਅਦ ਸ਼ਾਹਬਾਦ ਤੋੜਿਆ, ਫਿਰ ਕਰਨਾਲ ਤੋੜਿਆ ਸੀ। ਜਿਹੜੀ ਭਾਰਤੀ ਅਰੋੜਾ ਮੈਮ ਕਹਿ ਰਹੀ ਸੀ ਵੀ ਮੈਂ ਅਸਤੀਫਾ ਦੇ ਦਾਂਗੀ ਵੀ ਜੇ 2 ਘੰਟੇ 'ਚ ਬੈਰੀਗੇਡ ਤੋੜਤਾ ਇਹਨਾਂ ਨੇ, ਅਸੀਂ 45 ਮਿੰਟਾਂ 'ਚ ਬੈਰੀਗੇਡ ਤੋੜਿਆ ਸੀ ਕਰਨਾਲ ਦਾ। ਰੇਤੇ ਬਜਰੀ ਦੇ ਟਿੱਪਰ ਭਰੇ ਹੋਏ ਸੀ, ਉਹ ਸਾਈਡ 'ਚ ਹਿਲਾਏ ਸੀ 45 ਮਿੰਟਾਂ 'ਚ।
ਤੇ ਜੇਕਰ ਆਪਾਂ ਗੱਲ ਕੀਤੀ ਜਾਵੇ ਨੌਜਵਾਨਾਂ ਦੀ ਤਾਂ ਕਾਫੀ ਜੋਸ਼ ਹੁੰਦਾ ਹੈ ਤੇ ਜੋਸ਼ ਦੇ ਨਾਲ ਕਹਿੰਦੇ ਹੋਸ਼ ਵੀ ਰੱਖਣਾ ਪੈਂਦਾ ਹੈ। ਠੀਕ ਹੈ, ਇਸ ਅੰਦੋਲਨ ਦੇ ਵਿੱਚ ਜੋਸ਼ ਤੇ ਹੋਸ਼ ਦੋਨੋਂ ਕਾਇਮ ਆ, ਪਰੰਤੂ 13 ਤਰੀਕ ਨੂੰ ਆਪਾਂ ਉਰੇ ਬੈਠੇ ਆ ਤੇ ਮਨ ਦੇ ਵਿੱਚ ਆਉਂਦਾ ਨਹੀਂ ਵੀ ਇੱਕ ਵਾਰੀ ਮੈਂ ਜਿਵੇਂ ਪਹਿਲਾਂ ਬੈਰੀਗੇਡ ਤੋੜਦਾ ਅੱਗੇ ਵੱਲ ਨੂੰ ਵੱਧ ਰਿਹਾ ਸੀ ਤੇ ਇਸ ਵਾਰ ਵੀ ਤੋੜਾਂ?
ਨਹੀਂ, ਮਨ 'ਚ ਤਾਂ ਆਉਂਦਾ ਆ, ਬਟ ਅਸੀਂ ਹਿੱਲਦੇ ਨਹੀਂ ਆਪਣੇ ਆਗੂਆਂ ਦੀ। ਅਮਰਜੀਤ ਸਿੰਘ ਮੋੜੀ ਆ ਜੋ, ਉਹ BKU ਸ਼ਹੀਦ ਭਗਤ ਸਿੰਘ ਦੇ ਪ੍ਰਧਾਨ ਨੇ, ਹੈੱਡ ਨੇ, ਉਹ ਚਾਚਾ ਜੀ ਨੇ ਮੇਰੇ। ਤਾਂ ਜਦੋਂ ਤੱਕ ਉਹ ਕਹਿੰਦੇ ਨਹੀਂ ਉਦੋਂ ਤੱਕ ਅਸੀਂ ਹਿੱਲਦੇ ਨਹੀਂ। ਜੇ ਉਹਨਾਂ ਨੇ ਕਹਿ ਤਾ ਵੀ ਇੱਥੇ ਖੜ੍ਹ ਜਾਓ ਤਾਂ ਮਤਲਬ ਇੱਥੇ ਖੜ੍ਹ ਗਏ, ਭਾਵੇਂ 24 ਘੰਟੇ ਸਾਨੂੰ ਉੱਥੇ ਹੀ ਖੜ੍ਹਨਾ ਪਵੇ, ਅਸੀਂ ਉੱਥੇ ਹੀ ਖੜ੍ਹੇ ਹਾਂ। ਯਾਨੀ ਕਿ ਕੋਈ ਦੂਜਾ ਬੰਦਾ ਆ ਕੇ ਕਹਿ ਦੂਗਾ ਬਾਈ ਚੱਲੋ ਟਰੈਕਟਰ ਲੈ ਕੇ ਚੱਲੋ, ਅਸੀਂ ਹਿੱਲਦੇ ਨਹੀਂ ਜਦੋਂ ਤੱਕ ਪ੍ਰਧਾਨ ਜੀ ਨਹੀਂ ਕਹਿੰਦੇ ਸਾਡੇ ਚੱਲਣ ਨੂੰ। ਅਸੀਂ ਉਹਨਾਂ ਦੀ ਕਹਿਣ ਦੇ ਬਾਵਜੂਦ ਹਿੱਲਦੇ ਹਾਂ, ਨਹੀਂ ਉੱਥੇ ਹੀ ਖੜ੍ਹੇ ਹਾਂ।
ਤੇ ਜਿੱਦਾਂ ਦੇ ਐਤਕੀ ਇੰਤਜ਼ਾਮ ਨੇ, ਸਖਤ ਇੰਤਜ਼ਾਮ ਨੇ, ਕੀ ਲੱਗਦਾ ਵੀ ਪਿਛਲੀ ਵਾਰ ਜਿਵੇਂ ਟਰੈਕਟਰ ਟਰਾਲੀ ਭਜਾਇਆ ਸੀ, ਕਿਸੇ ਨੂੰ ਮਤਲਬ ਅੱਗੇ ਆਉਣ ਨਹੀਂ ਦਿੱਤਾ, ਸਾਰਿਆਂ ਨੂੰ ਮਿੱਧਦੇ ਮਤਲਬ ਅੱਗੇ ਲੰਘੇ, ਬੈਰੀਗੇਡ ਵੀ ਤੋੜੇ, ਤੇ ਇਸ ਵਾਰੀ ਲੱਗਦਾ ਵੀ ਇਹ ਕੰਮ ਹੋ ਪਾਊਗਾ?
ਉਹ ਤਾਂ ਸਾਨੂੰ ਉਸ ਵਾਰ ਵੀ ਨਹੀਂ ਸੀ ਲੱਗਿਆ, ਉਹ ਤਾਂ ਬਾਬੇ ਨਾਨਕ ਦੀ ਮਿਹਰ ਸੀ ਜੀ, ਤਾਂ ਅਸੀਂ ਟਰੈਕਟਰ ਭਜਾਇਆ ਅਤੇ ਬਚ ਗਏ। ਉਹ ਮਰ ਵੀ ਜਾਂਦੇ, 2-3 ਵਾਰ ਐਕਸੀਡੈਂਟ ਹੋਣ ਤੋਂ ਬਚਿਆ ਨਾ। ਟਰੈਕਟਰ 'ਤੇ ਬ੍ਰੇਕਾਂ ਸੀ ਮੇਰੇ, ਬੱਸ ਮੂਹਰੇ ਲਾਈਆਂ ਜਾ ਰਹੀਆਂ ਸੀ, ਇੱਕਦਮ ਬੱਸ ਆ ਕੇ ਅੱਗੇ ਅੜਾ ਦਿੰਦੇ ਸੀ, ਤਾਂ 2-3 ਵਾਰ ਟਰੈਕਟਰ ਬਚਿਆ ਵੀ ਪਲਟਣ ਨੂੰ। ਤਾਂ ਹੁਣ ਤਾਂ ਦੇਖੋ ਜੀ, ਅੱਗੇ ਦੀ ਆਪਾਂ ਕਹਿ ਨਹੀਂ ਸਕਦੇ, ਪਿੱਛੇ ਦੀ ਸਾਨੂੰ ਪਤਾ ਵੀ ਸਾਡੇ ਨਾਲ ਕੀ ਕੀ ਹੋਇਆ, ਅੱਗੇ ਦੀ ਤਾਂ ਬਾਬਾ ਨਾਨਕ ਜਾਣਦਾ ਵੀ ਕੀ ਹੋਊਗਾ। ਅਸੀਂ ਕੁਛ ਨਹੀਂ ਜਾਣਦੇ ਵੀ ਅੱਗੇ ਕੀ ਹੋਊਗਾ, ਬਾਬਾ ਨਾਨਕ ਹੀ ਜਾਣਦਾ ਹੈ ਕੀ ਹੋਊਗਾ ਅੱਗੇ।
ਮਤਲਬ ਇਰਾਦਾ ਤੁਹਾਡਾ ਦ੍ਰਿੜ ਆ ਵੀ ਮਤਲਬ ਅੱਗੇ ਵਧੋਗੇ, ਜੇ ਮੰਗਾਂ ਤੁਹਾਡੀਆਂ ਨਹੀਂ ਮੰਨੀਆਂ ਜਾਂਦੀਆਂ ਤੇ ਫਿਰ ਕਿਵੇਂ ਦਾ ਅੰਦੋਲਨ ਇਹ 2 ਆ ਜਿਹੜਾ ਰਹਿਣ ਵਾਲਾ ਹੈ?
ਜੇ ਤਾਂ ਮੰਨ ਜਾਂਦੀ ਹੈ ਸਰਕਾਰ, ਬਹੁਤ ਵਧੀਆ ਆ, ਸਾਰਿਆਂ ਲਈ ਬਹੁਤ ਵਧੀਆ ਰਹੂਗਾ, ਅਸੀਂ ਇੱਥੋਂ ਹੀ ਚਲੇ ਜਾਵਾਂਗੇ ਵਾਪਸ। ਜੇ ਸਰਕਾਰ ਨਹੀਂ ਮੰਨਦੀ ਤਾਂ ਮੀਟਿੰਗ ਆ 29 ਤਰੀਕ ਨੂੰ, ਉਹ 'ਚ ਦੇਖਦੇ ਹਾਂ ਅੱਗੋਂ ਕੀ ਫੈਸਲਾ ਲੈਣਗੇ, ਤਾਂ ਅੱਗੇ ਦੀ 29 ਤੋਂ ਬਾਅਦ ਦੱਸਾਂਗੇ ਵੀ ਹਾਂ ਕੀ ਹੋਊਗਾ।
ਤੇ ਜੇ ਕਹਿ ਤਾਂ 29 ਤਰੀਕ ਨੂੰ ਵੀ ਵਾਜੋ ਅੱਗੇ, ਫਿਰ ਜੱਸ ਹੁੰਦਲ ਸਭ ਤੋਂ ਅੱਗੇ ਲੱਗ ਕੇ ਬੈਰੀਕੇਡ ਤੋੜਦਾ ਨਜ਼ਰ ਆਊ ਜਿਵੇਂ ਪਹਿਲਾਂ ਤੋੜੇ ਸੀ?
ਹਾਂਜੀ, ਸਭ ਤੋਂ ਅੱਗੇ ਹੋਵਾਂਗੇ ਅਸੀਂ ਫਿਰ, ਇਸ ਵਾਰ ਵੀ ਸਭ ਤੋਂ ਅੱਗੇ ਹੀ ਹੋ ਕੇ ਚੱਲਾਂਗੇ। ਪਰ ਅਸੀਂ ਚੱਲਾਂਗੇ ਤਾਂ ਜੇ ਸਾਡੇ ਪ੍ਰਧਾਨ ਕਹਿਣਗੇ ਵੀ ਹਾਂ ਅੱਗੇ ਰਹੋ, ਅਸੀਂ ਤਾਂ ਚੱਲਾਂਗੇ। ਜੇ ਉਹ ਕਹਿਣਗੇ ਵੀ ਇੱਥੇ ਖੜ੍ਹਨਾ ਤਾਂ ਅਸੀਂ ਇੱਥੇ ਖੜਾਂਗੇ, ਜੇ ਉਹ ਕਹਿਣਗੇ ਉੱਥੇ ਖੜ੍ਹਨਾ ਅਸੀਂ ਉੱਥੇ ਖੜਾਂਗੇ। ਆਪਣੀ ਮਰਜ਼ੀ ਨਹੀਂ ਅਸੀਂ ਕਰਨੀ, ਉਹਨਾਂ ਦੇ ਕਹਿਣ 'ਤੇ ਚੱਲਣਾ ਹੈ ਅਸੀਂ।
ਇੰਤਜ਼ਾਮ ਪੂਰਾ ਬੈਰੀਕੇਡ ਤੋੜਨਾ?
ਸਾਰਾ ਕੁਛ ਇੰਤਜ਼ਾਮ, JCB ਖੜ੍ਹੀ ਹੈ, ਪੋਪਲਾਨ ਉੱਧਰ ਖੜ੍ਹੀ ਹੈ, ਟਰੈਕਟਰ ਨੇ 4x4 ਜਿਹੜੇ ਚਾਦਰਾਂ ਨਾਲ ਬੰਦ ਕੀਤੇ ਪਏ ਨੇ ਵੀ ਗੋਲੀ ਵੀ ਲੱਗੇ, ਜੇ ਗੋਲੀ ਚਾਦਰ ਨੂੰ ਪਾਰ ਨਾ ਕਰੇ, ਭਾਵੇਂ AK-47 ਆ ਉਹ ਵੀ ਪਾਰ ਨਹੀਂ ਕਰ ਸਕਦੀ, ਇੰਨੀ ਮੋਟੀ ਚਾਦਰਾਂ ਲਾਈਆਂ ਹੋਈਆਂ ਟਰੈਕਟਰਾਂ ਦੇ ਪਿੱਛੇ। ਹਾਂਜੀ, ਧੰਨਵਾਦ ਜੀ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਨੌਜਵਾਨ ਕਿਸਾਨ ਜੱਸ ਹੁੰਦਲ, ਜੋ ਕਿ ਹਰਿਆਣੇ ਦਾ ਰਹਿਣ ਵਾਲਾ, ਤੇ ਇਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਇਹਨਾਂ ਦੀ ਜਥੇਬੰਦੀ ਇਹਨਾਂ ਨੂੰ ਕੋਈ ਨਿਰਦੇਸ਼ ਨਹੀਂ ਦਿੰਦੀ ਉਦੋਂ ਤੱਕ ਉਹ ਡਟੇ ਰਹਿਣਗੇ। ਦੱਸ ਦਈਏ ਕਿ ਇਹ ਨੌਜਵਾਨ ਤੇ ਇਹ ਟਰੈਕਟਰ ਉਹੀ ਹੈ ਜਿਹੜਾ ਕਿ ਕਾਫੀ ਵਾਇਰਲ ਹੋਈ ਹੈ ਵੀਡੀਓ, ਜੋ ਕਿ ਬੈਰੀਕੇਡ ਤੋੜਦਾ ਹਰੇਕ ਮੋਰਚੇ ਦੇ ਵਿੱਚ ਅੱਗੇ ਵਧਦਾ ਰਿਹਾ ਹੈ। ਹਾਲਾਂਕਿ ਇਸ ਅੰਦੋਲਨ ਦੇ ਵਿੱਚ ਇਹ ਨੌਜਵਾਨ ਅੱਜ ਵੀ ਉਡੀਕ ਕਰ ਰਿਹਾ ਵੀ ਕਦੋਂ ਉਸ ਨੂੰ ਅੱਗੇ ਵਧਣ ਦਾ ਨਿਰਦੇਸ਼ ਆਉਂਦਾ ਤੇ ਉਹ ਫਿਰ ਪਹਿਲਾਂ ਦੀ ਤਰ੍ਹਾਂ ਬੈਰੀਕੇਡ ਤੋੜਦਾ ਹੋਇਆ ਅੱਗੇ ਵਧੇਗਾ। ਕੈਮਰਾ ਪਰਸਨ ਸੰਦੀਪ ਟੁਰਨੇ ਦੇ ਨਾਲ ਤਜਿੰਦਰ ਚੰਦੀ, ANB news, Shambhu.